Punjab News Television ਨਾਲ ਜੁੜੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਰਾਜ ਚਹਿਲ। Punjab ਇਸ ਵੇਲੇ ਬਹੁਤ ਚਿੰਤਾਜਨਕ ਦੌਰ ਵਿੱਚੋਂ ਲੰਘ ਰਿਹਾ ਹੈਗਾ। Punjab ਵਿੱਚ ਹਰ ਦਿਨ ਅਜਿਹੀਆਂ ਦਿਲ ਕੰਬਾਊ ਘਟਨਾਵਾਂ ਵਾਪਰ ਰਹੀਆਂ ਨੇ, ਜਿਨ੍ਹਾਂ ਬਾਰੇ ਸੁਣ ਕੇ ਅਤੇ ਦੇਖ ਕੇ ਅੰਦਰੋਂ ਮਨ ਬੜਾ ਪਸੀਜਿਆ ਜਾ ਰਿਹਾ ਹੈ। ਹਰ ਦਿਨ ਇੱਥੇ ਕਤਲੋਗਾਰਤ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿਸ ਕਰਕੇ ਹਰੇਕ ਪੰਜਾਬੀ ਦੇ ਮਨ ਦੇ ਵਿੱਚ ਡਰ ਵੀ ਦਿਖਾਈ ਦੇ ਰਿਹਾ, ਜਿਹੜਾ ਇਹਨਾਂ ਘਟਨਾਵਾਂ ਤੋਂ ਕੋਹਾਂ ਦੂਰ ਰਹਿਣਾ ਚਾਹੁੰਦਾ ਹੈ। ਇਸੇ ਪ੍ਰਕਾਰ ਜਦੋਂ ਅਸੀਂ Punjab ਦੇ ਪੁਰਾਣੇ ਵੇਲਿਆਂ ਦੀ ਗੱਲ ਕਰਦੇ ਹਾਂ ਤਾਂ ਪੁਰਾਣੇ ਵੇਲਿਆਂ ਦਾ ਦੌਰ ਤੇ ਅੱਜ ਦਾ ਦੌਰ ਜਦੋਂ ਆਪਸ ਵਿੱਚ ਮਿਲਾ ਕੇ ਦੇਖਦੇ ਹਾਂ ਤਾਂ ਬੜਾ ਆਪਸ ਵਿੱਚ ਮੇਲ ਨਹੀਂ ਖਾਂਦਾ ਦਿਖਾਈ ਦੇ ਰਿਹਾ ਹੈ। Punjab ਵਿੱਚ ਹਰ ਦਿਨ ਅਜਿਹੀਆਂ ਦਿਲ ਕੰਬਾਊ ਘਟਨਾਵਾਂ ਵਾਪਰਨ ਕਰਕੇ ਜਿਹੜਾ Punjab ਖੁਸ਼ੀਆਂ ਦਾ ਪ੍ਰਤੀਕ, ਸ਼ਾਂਤੀ ਦਾ ਪ੍ਰਤੀਕ ਹੁੰਦਾ ਸੀ, ਉਹ ਅੱਜ ਗੋਲੀਆਂ ਵਾਲਾ Punjab ਕਿਉਂ ਬਣਦਾ ਜਾ ਰਿਹਾ, ਇਹ ਵੱਡਾ ਸਵਾਲ ਖੜ੍ਹਾ ਹੋ ਰਿਹਾ ਹੈ। ਜਿੱਥੇ ਇਸ ਗੱਲ ਨੂੰ ਲੈ ਕੇ Punjab ਦੇ ਬਹੁ ਗਿਣਤੀ ਲੋਕ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ, ਉੱਥੇ ਸਾਡੇ ਦੁਆਰਾ ਚੁਣੇ ਹੋਏ ਸਿਆਸਤਦਾਨ ਤਾਂ ਆਪਣੀਆਂ ਸਿਆਸਤਾਂ ਦੇ ਵਿੱਚ ਹੀ ਰੁੱਝੇ ਦਿਖਾਈ ਦੇ ਰਹੇ ਨੇ, ਕਿਉਂਕਿ Punjab ਵਿੱਚ ਇਸ ਵੇਲੇ ਜੋ ਸਥਿਤੀ ਸਿਆਸੀ ਨਜ਼ਰ ਦੀ ਤੌਰ 'ਤੇ ਬਣੀ ਹੋਈ ਆ, ਉਹ ਤਾਂ ਆਪਣੀ ਰਾਜਨੀਤੀ ਗਿਣਤੀ ਮਿਣਤੀ ਤੇ ਵੋਟਾਂ ਤੱਕ ਹੀ ਸੀਮਿਤ ਹੋਈ ਦਿਖਾਈ ਦੇ ਰਹੀ ਆ, ਕਿਉਂਕਿ Punjab ਇਸ ਵੇਲੇ ਜਿੱਥੇ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਦਾ ਸ਼ਿਕਾਰ ਹੋਇਆ ਦਿਖਾਈ ਦੇ ਰਿਹਾ, ਉੱਥੇ ਹੀ Punjab ਵਿੱਚ ਇਸ ਵੇਲੇ ਜਿਮਨੀ ਚੋਣਾਂ ਦੀ ਖੇਤੀ ਵੀ ਨਾਲੋਂ ਨਾਲ ਵੱਧ ਫੁੱਲ ਰਹੀ ਹੈ। ਇੱਕ ਜਿਮਨੀ ਚੋਣ ਦਾ ਅਜੇ ਨਿਬੇੜਾ ਹੋ ਕੇ ਹਟਿਆ ਹੁੰਦਾ ਤਾਂ ਦੂਸਰੇ ਕਿਸੇ ਹਲਕੇ ਦੀ ਜਿਮਨੀ ਚੋਣ ਤਿਆਰ ਬਰ ਤਿਆਰ ਹੋ ਜਾਂਦੀ ਆ। ਹਜੇ ਤਰਨਤਾਰਨ ਜਿਮਨੀ ਚੋਣ ਲੰਘੇ ਨੂੰ ਕੁਝ ਦਿਨ ਹੀ ਹੋਏ ਸਨ, ਹੁਣ Punjab ਦੇ ਵਿੱਚ ਹੋਰ ਜਿਮਨੀ ਚੋਣਾਂ ਦੀ ਗੱਲ ਛਿੜਨੀ ਸ਼ੁਰੂ ਹੋ ਚੁੱਕੀ ਹੈ। ਹਜੇ ਕੋਈ ਇਹ ਤਾਂ ਕਲੀਅਰ ਨਹੀਂ ਹੋ ਰਿਹਾ ਕਿ ਇਹ ਜਿਮਨੀ ਚੋਣ ਕਦੋਂ ਹੋਵੇਗੀ, ਪਰ ਜਿਮਨੀ ਚੋਣਾਂ ਇੱਥੇ ਹੋਣਗੀਆਂ ਜ਼ਰੂਰ, ਇਸ ਗੱਲ ਦੀ ਸਾਨੂੰ ਪੂਰੀ ਪੂਰੀ ਆਸ ਦਿਖਾਈ ਦੇ ਰਹੀ ਹੈ। ਕਿਉਂਕਿ Punjab ਵਿੱਚ ਗੱਲ ਤਾਂ ਇਹ ਹੋਣੀ ਚਾਹੀਦੀ ਸੀ ਕਿ Punjab ਦੇ ਜੋ ਮੁੱਦੇ ਨੇ ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾਵੇ, ਪਰ ਇੱਥੇ ਗਿਣਤੀਆਂ ਮਿਣਤੀਆਂ ਦੀ ਜੋ ਸਿਆਸਤ ਚੱਲ ਰਹੀ ਹੈ ਉਹ Punjab ਨੂੰ ਡੋਬੇ ਵੱਲ ਲਿਜਾ ਰਹੀ ਹੈ, Punjab ਨੂੰ ਦਿਨੋਂ ਦਿਨ ਡੁਬੋ ਰਹੀ ਹੈ ਅਤੇ Punjab ਦੇ ਮੁੱਦੇ ਜੋ ਹੱਲ ਕਰਨ ਲਈ ਸਾਡੀਆਂ ਸਰਕਾਰਾਂ ਨੂੰ ਸਿਰ ਜੋੜ ਕੇ ਯਤਨ ਕਰਨ ਦੀ ਲੋੜ ਹੁੰਦੀ ਹੈ, ਉਸ ਤੋਂ ਕੋਹਾਂ ਦੂਰ ਪਾਸਾ ਵੱਟਿਆ ਜਾ ਰਿਹਾ। ਅੱਜ ਆਪਾਂ ਗੱਲ ਕਰਨ ਜਿਹੜੇ ਮੁੱਦੇ 'ਤੇ ਜਾ ਰਹੇ ਹਾਂ ਉਹ ਇਹ ਹੈ ਕਿ ਇੱਕ ਪਾਸੇ Punjab ਬੜੇ ਮੰਦਭਾਗੇ ਦੌਰ ਦੇ ਵਿੱਚ ਕਤਲੋਗਾਰਤ ਦੀਆਂ ਘਟਨਾਵਾਂ ਨਾਲ ਜੂਝ ਰਿਹਾ ਔਰ ਦੂਸਰੇ ਪਾਸੇ ਸਾਡੇ ਇੱਥੇ ਸਿਆਸੀ ਲੋਕ ਨੇ ਉਹ ਆਪਣੀਆਂ ਰੋਟੀਆਂ ਸੇਕਦੇ ਦਿਖਾਈ ਦੇ ਰਹੇ ਨੇ। Punjab ਵਿੱਚ ਅਜਿਹਾ ਮਾਹੌਲ ਕਿਉਂ ਬਣਦਾ ਜਾ ਰਿਹਾ, ਇਹ ਅੱਜ ਬੜਾ ਵੱਡਾ ਸੋਚਣ ਦਾ ਸਵਾਲ ਹੈ। ਜਦੋਂ ਕਿਸੇ ਦਾ ਪੁੱਤ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਸਰਕਾਰੀ ਬਿਆਨ ਇਹ ਆ ਜਾਂਦੇ ਨੇ ਕਿ ਇਸ ਘਟਨਾ ਦੀ ਪੂਰਨ ਤੌਰ 'ਤੇ ਜਾਂਚ ਕੀਤੀ ਜਾਵੇਗੀ ਅਤੇ ਜੋ ਦੋਸ਼ੀ ਨੇ ਉਹ ਬਖਸ਼ੇ ਨਹੀਂ ਜਾਣਗੇ। ਪਰ ਸਵਾਲਾਂ ਸਵਾਲ ਤਾਂ ਇਹ ਹੈ ਕਿ ਕਿ ਜੋ ਵਿਅਕਤੀ ਜਾਨ ਚਲੀ ਗਈ, ਉਹਨਾਂ ਦੀਆਂ ਇਹਨਾਂ ਜਾਂਚਾਂ ਦੇ ਨਾਲ ਵਾਪਸ ਜਾਨਾਂ ਮੁੜ ਜਾਣਗੀਆਂ, ਉਹ ਵਿਅਕਤੀ ਸਾਡੇ ਕੋਲ ਵਾਪਸ ਆ ਜਾਣਗੇ। ਇਸ ਕਰਕੇ ਸਾਨੂੰ ਲੋੜ ਇਹ ਹੈ ਕਿ ਅਜਿਹੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਹੁਣ ਤੋਂ ਕਿਉਂ ਸਖਤੀ ਨਹੀਂ ਕੀਤੀ ਜਾ ਰਹੀ? ਹਰ ਦਿਨ Punjab ਵਿੱਚ ਅਜਿਹੇ ਮਾਹੌਲ ਦਾ ਵਧਣਾ ਫੁੱਲਣਾ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਬਣ ਚੁੱਕਿਆ। ਸਾਡੀਆਂ ਸਰਕਾਰਾਂ, ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ, ਜੋ ਇੱਕ ਬਦਲਾਅ ਦੇ ਨਾਂ 'ਤੇ Punjab ਦੇ ਵਿੱਚ ਕਾਬਜ਼ ਲੋਕਾਂ ਨੇ ਕੀਤੀ ਸੀ, ਉਸ ਬਦਲਾਅ ਦੇ ਵਿੱਚੋਂ ਕੋਈ ਪੰਜ ਸੱਤ ਪਰਸੈਂਟ ਵੀ ਅਜਿਹਾ ਬਦਲਾਅ ਸਾਨੂੰ ਦਿਖਾਈ ਨਹੀਂ ਦਿੱਤਾ ਅਜੇ ਤੱਕ। ਭਾਵੇਂ ਇਹ ਗੱਲ ਸਿੱਧੇ ਤੌਰ 'ਤੇ ਕੌੜੀ ਵੀ ਜਾਪੇਗੀ, ਪਰ ਇਹ ਗੱਲ ਸੱਚਾਈ ਤੋਂ ਲੁਕ ਨਹੀਂ ਸਕਦੀ, ਕਿਉਂਕਿ Punjab ਦੇ ਵਿੱਚ ਜੋ ਉਮੀਦਾਂ ਨਾਲ ਲੋਕਾਂ ਨੇ ਬਦਲਾਅ ਬਣਾਇਆ ਸੀ, ਉਹ ਬਦਲਾਅ ਕਿਤੇ ਨਾ ਕਿਤੇ ਖੁਦ ਪਤਾ ਨਹੀਂ ਕਿਹੜੇ ਪਾਸੇ ਜਾ ਕੇ ਸੌਂ ਗਿਆ ਜਾਂ ਬੌਂਦਲ ਗਿਆ ਕਿ ਲੋਕਾਂ ਦੇ ਜੋ ਕਹਾਣੀਆਂ ਸੀ, ਜੋ ਲੋਕਾਂ ਦੇ ਮਸਲੇ ਸੀ, ਜੋ ਲੋਕਾਂ ਦੀਆਂ ਸਮੱਸਿਆਵਾਂ ਸੀ, ਉਹਨਾਂ ਨੂੰ ਹੱਲ ਕਰਨ ਤੋਂ ਇਹ ਬਦਲਾਅ ਕਿਤੇ ਨਾ ਕਿਤੇ ਜ਼ਰੂਰ ਖੁੰਝ ਗਿਆ ਜਾਪਦਾ ਹੈ। ਉਲਟਾ ਜੋ ਦਿਨੋਂ ਦਿਨ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਸ ਤੋਂ ਹਰੇਕ ਵਿਅਕਤੀ Punjab ਦਾ ਚਿੰਤਾਜਨਕ ਸਥਿਤੀ ਵਿੱਚ ਜਾ ਕੇ ਡੁੱਬਿਆ ਹੋਇਆ ਦਿਖਾਈ ਦੇ ਰਿਹਾ, ਕਿਉਂਕਿ Punjab ਵਿੱਚ ਤਾਂ ਲੋਕ ਇਹ ਆਖਦੇ ਰਹਿੰਦੇ ਸਨ ਕਿ Punjab ਬੜਾ ਸ਼ਾਂਤੀ ਪ੍ਰਤੀਕ ਸੂਬਾ ਗਾ, Punjab ਇੱਕ ਜ਼ਰਖੇਜ਼ ਧਰਤੀ ਦਾ ਸੂਬਾ ਗਾ, ਇੱਥੇ ਹਰੇਕ ਵਿਅਕਤੀ ਆਪਣੀ ਮਰਜ਼ੀ ਦੇ ਮੁਤਾਬਕ ਹੀ ਆਪਣੇ ਕੰਮਕਾਰ ਕਰ ਸਕਦਾ, ਪਰ ਜਿਸ ਤਰ੍ਹਾਂ ਦਾ ਇੱਥੇ ਹੁਣ ਮੌਜੂਦਾ ਦੌਰ ਚੱਲ ਰਿਹਾ, ਉਸ ਤੋਂ ਜਾਪਦਾ ਕਿ ਇੱਥੇ ਰਹਿਣਾ ਵੀ ਬੜਾ ਮੁਸ਼ਕਲ ਹੋ ਜਾਵੇਗਾ। ਕਿਉਂਕਿ ਪਹਿਲਾਂ ਅਸੀਂ ਕਦੇ ਹੋਰਨਾਂ ਸੂਬਿਆਂ ਦੀ ਗੱਲ ਕਰਦੇ ਹੁੰਦੇ ਸੀ ਕਿ ਫਲਾਣੇ ਸੂਬੇ ਦੇ ਵਿੱਚ ਮਾਹੌਲ ਬੜਾ ਖਰਾਬ ਹੈ, ਉੱਥੇ ਜਦੋਂ ਕੋਈ ਵੀ ਵਿਅਕਤੀ ਜਾਂਦਾ ਸੀ ਤਾਂ ਉਹ ਡਰ ਡਰ ਕੇ ਉਹ ਸੂਬੇ ਵਿੱਚੋਂ ਗੁਜ਼ਰਦਾ ਸੀ। ਭਾਵ ਕਿ ਕੋਈ ਵਿਅਕਤੀ ਉਹ ਸੂਬਾ ਲੰਘ ਕੇ ਕਿਤੇ ਅਗਲੇ ਸੂਬੇ ਵੱਲ ਜਾਂਦਾ ਸੀ ਤਾਂ ਉਹਨਾਂ ਨੂੰ ਇੰਝ ਲੱਗਦਾ ਸੀ ਕਿ ਇਹ ਕਿਤੇ ਸਾਡੇ ਨਾਲ ਵੀ ਅਜਿਹੀ ਘਟਨਾ ਨਾ ਵਾਪਰ ਜਾਵੇ ਕਿ ਅਸੀਂ ਵੀ ਕਿਸੇ ਮੰਦਭਾਗੀ ਘਟਨਾ ਦਾ ਸ਼ਿਕਾਰ ਹੋ ਜਾਈਏ ਅਤੇ ਆਪਣੀ ਜਾਨ ਤੋਂ ਹੱਥ ਧੋ ਬੈਠੀਏ। ਪਰ ਹੁਣ ਤਾਂ ਅਜਿਹਾ ਮਾਹੌਲ Punjab ਵਿੱਚ ਹੀ ਬਣਦਾ ਜਾ ਰਿਹਾ, ਜੋ ਇਹ ਕਤਲੋਗਾਰਤ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜੋ ਗੋਲੀਆਂ ਵੱਜਣ ਦੀਆਂ ਜਾਂ ਗੋਲੀਆਂ ਮਾਰਨ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਇਹ ਤਾਂ ਬਹੁਤ ਮੱਥੇ 'ਤੇ ਚਿੰਤਾ ਦੀਆਂ ਲਕੀਰਾਂ ਖੜ੍ਹੀਆਂ ਕਰਦੀਆਂ ਦਿਖਾਈ ਦੇ ਰਹੀਆਂ ਨੇ।
ਅੱਜ ਜੇਕਰ ਆਪਾਂ ਦੇਖਿਆ ਜਾਵੇ ਤਾਂ ਪੰਜਾਬੀ ਹੀ ਪੰਜਾਬੀ ਦਾ ਦੁਸ਼ਮਣ ਕਿਉਂ ਬਣ ਗਿਆ? ਕਿਉਂਕਿ ਪੰਜਾਬੀ ਤਾਂ ਇੱਕ ਦੂਜੇ ਦੇ ਪ੍ਰਤੀ ਹਮਦਰਦੀ ਰੱਖਦੇ ਸਨ, ਪੰਜਾਬੀ ਤਾਂ ਇੱਕ ਦੂਜੇ ਦੇ ਕੰਮ ਵਿੱਚ ਹੱਥ ਵਟਾਉਂਦੇ ਸਨ, ਪਰ ਅੱਜ ਪੰਜਾਬੀਆਂ ਕੋਲ ਜਦੋਂ ਦੇ ਰਿਵਾਲਵਰ ਪਿਸਟਲ ਹੱਥਾਂ ਵਿੱਚ ਆ ਗਏ, ਉਸ ਤੋਂ ਬਾਅਦ ਇੱਕ ਦੂਜੇ ਦਾ ਵਿਰੋਧੀ ਕਿਉਂ ਬਣ ਗਿਆ? ਇਹ ਬਹੁਤ ਵੱਡਾ ਸੋਚਣ ਦਾ ਸਵਾਲ ਆਮ ਲੋਕਾਂ ਵਾਸਤੇ ਵੀ ਹੈ। ਭਾਵੇਂ ਆਪਾਂ ਗੱਲ ਸਰਕਾਰਾਂ 'ਤੇ ਸਿੱਟ ਦਿੰਦੇ ਹਾਂ ਕਿ ਸਰਕਾਰਾਂ ਨੂੰ ਵੀ ਜਾਗਣ ਦਾ ਵੇਲਾ, ਆਪਾਂ ਵੀ ਮੰਨਦੇ ਹਾਂ ਕਿ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ। ਅਜਿਹਾ ਨਹੀਂ ਕਿ ਇਕੱਲੀਆਂ ਘਟਨਾਵਾਂ ਦੇ ਮਗਰੋਂ ਜਾਂਚਾਂ ਕਰਵਾਉਣੀਆਂ ਲੋਕਾਂ ਨੂੰ ਸੁੱਖ ਦਾ ਸਾਹ ਦੇਣਗੀਆਂ। ਉੱਥੇ ਹੀ ਸਾਨੂੰ ਖੁਦ ਨੂੰ, ਪੰਜਾਬੀਆਂ ਨੂੰ ਵੀ ਇਸ ਗੱਲ ਬਾਰੇ ਸੋਚਣਾ ਪਵੇਗਾ ਕਿ ਇੱਕ ਮਿੰਟ ਵਿੱਚ ਕਿਸੇ ਦੀ ਜਾਨ ਅਸੀਂ ਕਿਵੇਂ ਲੈ ਲੈਂਦੇ ਹਾਂ ਅਤੇ ਗੋਲੀਆਂ ਮਾਰ ਕੇ ਠਾਹ ਠਾਹ ਕਰਕੇ ਚਲੇ ਜਾਂਦੇ ਹਾਂ। ਇਹ ਬਹੁਤ ਵੱਡਾ ਸਾਡੇ 'ਤੇ ਵੀ ਸਵਾਲ, ਪੰਜਾਬੀਆਂ 'ਤੇ ਵੀ ਸੋਚਣ ਦਾ ਬਣਦਾ ਹੈ। Punjab, ਜਿਵੇਂ ਪਹਿਲਾਂ ਵੀ ਦੱਸਿਆ ਕਿ Punjab ਇੱਕ ਸ਼ਾਂਤੀਪੂਰਵਕ ਸੂਬਾ ਜੀ। Punjab ਦੇ ਵਿੱਚ ਹੁਣ ਜਿੱਥੇ ਅਜਿਹੀਆਂ ਘਟਨਾ ਵਾਪਰ ਰਹੀਆਂ, ਉੱਥੇ ਹੀ ਚੋਰੀਆਂ, ਲੁੱਟਾਂ ਖੋਹਾਂ ਦੀਆਂ ਘਟਨਾਵਾਂ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ। Punjab ਵਿੱਚ ਕੋਈ ਚੰਗਾ ਪ੍ਰਸਿੱਧ ਵਿਅਕਤੀ ਆਪਣਾ ਵੱਡਾ ਕਾਰੋਬਾਰ ਸਥਾਪਿਤ ਕਰਨ ਤੋਂ ਵੀ ਸੰਕੋਚ ਕਰਨ ਦਾ ਦਿਖਾਈ ਦੇ ਰਿਹਾ, ਕਿਉਂਕਿ ਜਦੋਂ ਕੋਈ ਵਿਅਕਤੀ ਖੁੱਲ੍ਹ ਕੇ ਕਾਰੋਬਾਰ ਕਰਦਾ ਤਾਂ ਉਸ ਨੂੰ ਅਜਿਹੇ ਤਰੀਕੇ ਨਾਲ ਵੱਖ-ਵੱਖ ਪ੍ਰਕਾਰ ਦੀਆਂ ਧਮਕੀਆਂ ਮਿਲਣ ਲੱਗ ਜਾਂਦੀਆਂ ਨੇ, ਜਿਨ੍ਹਾਂ ਨਾਲ ਉਸ ਦੇ ਅੰਦਰ ਫਿਰ ਡਰ ਦਾ ਮਾਹੌਲ ਪੈਦਾ ਹੋ ਜਾਂਦਾ। ਹੁਣ ਅੱਜ ਵੱਡਾ ਸਵਾਲ ਇਹ ਹੈ ਕਿ ਅਜਿਹਾ ਮਾਹੌਲ Punjab ਵਿੱਚ ਕਦੋਂ ਤੇ ਕਿਵੇਂ ਬਣਿਆ? ਇਹ ਸਭ ਨੂੰ ਸੋਚਣ ਦਾ ਵਿਸ਼ਾ ਗਾ, ਸਭ ਨੂੰ ਸੋਚਣ ਦੀ ਲੋੜ ਹੈ। ਔਰ ਅਸੀਂ ਸਰਕਾਰਾਂ ਨੂੰ ਵੀ ਕਹਿੰਦੇ ਹਾਂ ਕਿ ਅਜਿਹੇ ਮਾਹੌਲ ਤੋਂ ਪੰਜਾਬੀਆਂ ਨੂੰ ਨਿਜਾਤ ਦਿਵਾਈ ਜਾਵੇ ਅਤੇ ਪੰਜਾਬੀ ਖੁਦ ਵੀ ਇਸ ਮਾਹੌਲ ਦੇ ਵਿੱਚੋਂ ਨਿਕਲਣ ਲਈ ਆਪਣੇ ਤੌਰ 'ਤੇ ਵੀ ਯਤਨ ਆਰੰਭਦੇ ਰਹਿਣ। Punjab ਵਿੱਚ ਜਿਵੇਂ ਪਹਿਲਾਂ ਦੱਸਿਆ ਕਿ ਇਸ ਵੇਲੇ ਜਿਮਨੀ ਚੋਣਾਂ ਦੀ ਖੇਤੀ ਵੱਧ ਫੁੱਲ ਰਹੀ ਹੈ। ਹਜੇ ਤਰਨਤਾਰਨ ਜਿਮਨੀ ਚੋਣ ਲੰਘੀ ਨੂੰ ਕੁਝ ਦਿਨ ਹੋਏ ਸਨ ਕਿ ਹੁਣ ਜਾਪਦਾ ਹੈ ਕਿ ਖਡੂਰ ਸਾਹਿਬ ਦੀ ਚੋਣ ਵੀ ਜਲਦੀ ਹੋ ਸਕਦੀ ਹੈ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਮਨਜਿੰਦਰ ਸਿੰਘ ਨਾਂ ਦੇ ਵਿਧਾਇਕ ਜਿੱਤੇ ਹੋਏ ਨੇ। ਉਹਨਾਂ ਨੂੰ ਇੱਕ ਪੁਰਾਣੇ ਕੇਸ ਦੇ ਵਿੱਚ ਸਜ਼ਾ ਹੋ ਜਾਂਦੀ ਆ ਤੇ ਉਹ ਸਜ਼ਾ ਉਹਨਾਂ ਨੂੰ ਚਾਰ ਸਾਲ ਦੀ ਹੋਈ ਹੈ। ਜੋ ਸਾਡੇ ਕਾਇਦੇ ਕਾਨੂੰਨ ਆਖਦੇ ਨੇ, ਉਸ ਦੇ ਵਿੱਚ ਇਹ ਦੱਸਿਆ ਹੋਇਆ ਕਿ ਜਿਸ ਵਿਅਕਤੀ ਨੂੰ ਦੋ ਸਾਲ ਤੋਂ ਵੱਧ ਚੁਣੇ ਹੋਏ ਨੁਮਾਇੰਦੇ ਨੂੰ ਸਜ਼ਾ ਹੋ ਜਾਵੇ ਤਾਂ ਉਸ ਦੀ ਜੋ ਮੌਜੂਦਾ ਸੀਟ ਹੁੰਦੀ ਹੈ, ਭਾਵੇਂ ਉਹ ਲੋਕ ਸਭਾ ਦੀ ਸੀਟ ਹੋਵੇ, ਭਾਵੇਂ ਵਿਧਾਨ ਸਭਾ ਹਲਕੇ ਸੀਟ ਹੋਵੇ, ਉਹ ਉਸ ਕੋਲੋਂ ਜਾਵੇਗੀ ਜਾਵੇਗੀ। ਉਸੇ ਪ੍ਰਕਾਰ ਜੋ ਇਹ ਇੱਥੋਂ ਆਮ ਆਦਮੀ ਪਾਰਟੀ ਦਾ ਵਿਧਾਇਕ ਜਿੱਤਿਆ ਹੋਇਆ ਸੀ, ਇਸ ਨੂੰ ਚਾਰ ਸਾਲ ਦੀ ਸਜ਼ਾ ਹੋਈ ਹੈ ਔਰ ਇਸ ਨੇ ਆਪਣੀ ਸਜ਼ਾ ਨੂੰ ਰੋਕਣ ਵਾਸਤੇ ਚਾਰਾਜੋਈ ਵੀ ਕੀਤੀ, ਪਰ ਉਸ ਦੀ ਇਸ ਚਾਰਾਜੋਈ ਨੂੰ ਫਿਲਹਾਲ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਔਰ ਹੁਣ ਮਾਣਯੋਗ ਹਾਈ ਕੋਰਟ ਵੱਲੋਂ ਉਹਨਾਂ ਦੀ ਸਜ਼ਾ 'ਤੇ ਰੋਕ ਲਾਉਣ ਵਾਲੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਤੇ ਉਸੇ ਪ੍ਰਕਾਰ ਜਿਸ ਤਰ੍ਹਾਂ ਉਹਨਾਂ ਦੀ ਸਜ਼ਾ ਚੱਲ ਰਹੀ ਹੈ, ਉਸੇ ਨੂੰ ਬਰਕਰਾਰ ਰੱਖਿਆ। ਅਗਰ ਕੋਈ ਉੱਚ ਪੱਧਰੀ ਅਦਾਲਤ ਵੱਲੋਂ ਹੁਣ ਉਹਨਾਂ ਦੀ ਸਜ਼ਾ ਤੇ ਰੋਕ ਨਹੀਂ ਲਗਾਈ ਜਾਂਦੀ ਤਾਂ ਇਹ ਸੀਟ ਜਲਦੀ ਖਾਲੀ ਹੋ ਸਕਦੀ ਹੈ ਅਤੇ Punjab ਵਿੱਚ ਨਵੀਂ ਜ਼ਿਮਨੀ ਚੋਣ ਦਾ ਫਿਰ ਰੌਲਾ ਰੱਪਾ ਪੈਣ ਲੱਗ ਜਾਵੇਗਾ। ਜੋ Punjab ਦੀਆਂ ਸਿਆਸੀ ਪਾਰਟੀਆਂ ਨੇ, ਉਹਨਾਂ ਨੇ Punjab ਦੇ ਜਿਵੇਂ ਪਹਿਲਾਂ ਹਾਲਾਤਾਂ ਬਾਰੇ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ, ਉਸ ਬਾਰੇ ਤਾਂ ਸ਼ਾਇਦ ਧਿਆਨ ਨਹੀਂ ਦੇਣਾ ਔਰ ਆਪਣੀ ਜੋ ਇਹ ਜ਼ਿਮਨੀ ਚੋਣ ਦਾ ਜੇਕਰ ਐਲਾਨ ਹੋ ਜਾਂਦਾ ਤਾਂ ਆਪਾਂ ਕਹਿ ਸਕਦੇ ਹਾਂ ਕਿ ਅਜੇ ਐਲਾਨ ਤਾਂ ਭਾਵੇਂ ਨਹੀਂ ਹੋਇਆ, ਪਰ ਜਿਹੜੀਆਂ ਸਿਆਸੀ ਪਾਰਟੀ ਨੇ ਉਹਨੇ ਆਪਣੀ ਜੋੜ ਤੋੜ ਕਰਨੇ ਇਸ ਸੀਟ ਨੂੰ ਲੈ ਕੇ ਕਰ ਦਿੱਤੇ ਨੇ। ਸੋ ਦੇਖਦੇ ਹਾਂ ਕਿ ਆਉਣ ਦਿਨਾਂ ਵਿੱਚ ਹੋਰ ਕੀ ਆਉਂਦੇ ਦਿਨਾਂ ਵਿੱਚ Punjab ਦੀ ਸਿਆਸਤ ਕਿਸ ਤਰ੍ਹਾਂ ਦੀ ਕਰਵਟ ਲਵੇਗੀ। ਸੋ ਅੱਜ ਦੀ ਪ੍ਰੋਗਰਾਮ ਦੇ ਵਿੱਚ ਚਰਚਾ ਇੰਨੀ ਹੀ, ਜੋ ਮੇਰੇ ਵੱਲੋਂ, ਜੋ ਸਾਡੇ ਵੱਲੋਂ ਤੁਹਾਡੇ ਨਾਲ ਇਸ ਪ੍ਰੋਗਰਾਮ ਵਿੱਚ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ ਜਾਂ ਤੁਹਾਡੇ ਨਾਲ ਅਸੀਂ ਸਾਂਝ ਪਾਉਣ ਦੀ ਕੋਸ਼ਿਸ਼ ਕੀਤੀ ਆ, ਉਸ ਬਾਰੇ ਆਪਣੇ ਵਿਚਾਰ ਵੀ ਜ਼ਰੂਰ ਦੇਣਾ ਔਰ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦੇਣਾ। ਧੰਨਵਾਦ, ਸਤਿ ਸ਼੍ਰੀ ਅਕਾਲ।